ਅ, ਅ, ਮੈਂ ਤੁਹਾਨੂੰ ਆਪਣੇ ਅ, ਤੁਹਾਡੇ ਮਾਧਿਅਮ ਨਾਲ ਇਹ ਜਾਣਕਾਰੀ ਦੇਣਾ ਚਾਹੁੰਦਾ ਹਾਂ ਕਿ ਕੱਲ ਸਾਡੇ ਸ਼ਾਮੀ ਇੱਕ ਐਫ ਆਈ ਆਰ ਦਰਜ ਹੋਈ ਹੈ ਜੀ ਦੋ ਸੌ ਚੌਂਹਠ ਬਟਾ ਪੱਚੀ ਜੀ। ਅ, ਸਾਡਾ ਜਿਹੜਾ ਮਾਲਖਾਨਾ munshi ਹੈ, ਕਾਂਸਟੇਬਲ ਗੁਰਦਾਸ, ਸੀਨੀਅਰ ਸਿਪਾਹੀ ਹੈ ਜੀ, ਉਹਦੇ ਤੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਜੀ ਤੇ ਦਰਜ ਮੁਕੱਦਮਾ ਦਰਜ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਜਾਰੀ ਕੀਤੀ ਗਈ ਹੈ ਜੀ। ਇੱਕ ਨਾ ਸਾਡਾ ਤੁਹਾਡੇ ਧਿਆਨ ਚ ਲਿਆ ਦਿਆਂ ਜੀ, ਅ, ਦੋ ਸੌ ਉਣੰਜਾ ਬਟੇ ਤੇਈ ਮੁਕੱਦਮਾ ਸੀਗਾ ਜੋ ਅ, ਜ- ਜਿਹਦੇ ਵਿੱਚ ਮੁ- ਉਕਤ ਮੁਕੱਦਮੇ ਦਾ ਮਾਲ ਮੁਕੱਦਮਾ ਪੇਸ਼ ਅਦਾਲਤ ਕੀਤਾ ਗਿਆ ਸੀਗਾ, ਅ, ਜਿਹਦੇ ਤੇ ਜੱਜ ਸਾਹਿਬ ਦੀਆਂ ਸੀਲਾਂ ਲੱਗੀਆਂ ਸੀਗੀਆਂ। ਜਦੋਂ ਉੱਥੇ ਜਾ ਕੇ ਦੇਖਿਆ ਕਿ ਇਹ ਮੁਕੱਦਮੇ ਉਹਦੇ ਵਿੱਚ ਉਕਤ ਮੁਕੱਦਮੇ ਦੀ ਜਿਹੜੀ ਮਨੀ ਸੀਗੀ, ਡਰੱਗ ਮਨੀ ਸੀਗੀ ਜੋ, ਉਹ ਗਾਇਬ ਸੀਗੀ ਜੀ। ਉਹ ਮੁ- ਅ, ਅ, ਕਰੀਬ ਇੱਕ ਕਰੋੜ ਪੱਚੀ ਲੱਖ ਦੇ ਰਿਗਾਰਡਿੰਗ ਸੀ।
ਜੀ ਜੀ।
ਜੀ।
ਸੋਨਾ ਵੀ ਸੀ ਸਰ ਕੋਈ?
ਸੋਨੇ ਦਾ ਉਹ ਸਾਡੀ ਨਾ ਕਮੇਟੀ ਗਠਿਤ ਹੋ ਗਈ ਹੈ, ਉਹਦੇ ਚ ਉਹ ਮੁਕੱਦਮੇ ਚ ਸੋਨੇ ਦਾ ਕ- ਸੋਨਾ ਬ- ਉਹਦਾ ਉਹ ਮੁਕੱਦਮੇ ਚ ਅ, ਉਹ ਸੋਨੇ ਦਾ ਵੈਰੀਫਾਈ ਕੀਤਾ ਜਾਊਗਾ ਜੀ।
ਸਰ, ਇਹ ਗਬਨ ਦਾ ਕਿੱਦਾਂ ਪਤਾ ਲੱਗਦਾ ਜੀ?
ਇਹ ਇਹ ਪਤਾ ਲੱਗਦਾ ਕਿ ਸਾਨੂੰ ਪਤਾ ਲੱਗਿਆ ਕਿ ਜਦੋਂ ਉੱਥੇ ਇਹ ਮਾਲ ਮੁਕੱਦਮਾ ਲੈ ਕੇ ਗਿਆ ਤੇ ਜਸ ਉਹ ਜਿਹੜੇ ਡੱਬੇ ਸੀਗੇ ਸੀਲ ਬੰਦ ਸੀਗੇ, ਉਹ ਖਾਲੀ ਸੀਗੇ ਜੀ।
ਸਰ, ਇਹ ਇੱਕੋ ਹੀ ਮੁਕੱਦਮੇ ਦੀ ਡਰੱਗ ਮਨੀ ਸੀ?
ਅ, ਇਹ ਇੱਕ ਇੱਕ ਮੁਕੱਦਮਾ ਸੀਗਾ ਜਿ- ਜਿਹਦੇ ਚ ਜਿਹਦੇ ਆਧਾਰ ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ। ਬਾਕੀ ਇੱਕ ਅਫਸਰਾਂ ਵੱਲ- ਵੱਲਾਂ ਵੱਲੋਂ ਕ- ਕਮੇਟੀ ਗਠਿਤ ਕਰ ਦਿੱਤੀ ਗਈ ਹੈ ਤੇ ਉਹਦੀ ਪ੍ਰੋਪਰ ਇਨਵੈਸਟੀਗੇਸ਼ਨ ਉਹ ਟੀਮ ਬਣਾ ਕੇ ਉਹਦਾ ਉਹਦਾ ਦੇਖਿਆ ਜਾਊਗਾ ਕਿ ਕਿ- ਕੀ ਕਿਤੇ ਹੋਰ ਅ, ਮ, ਅ, ਕ- ਹੋਰ ਕੋਈ ਮੁਕ- ਮਾਲ ਮੁਕੱਦਮਾ ਅ, ਖੁਰਦ-ਬੁਰਦ ਨਾ ਕੀਤਾ ਗਿਆ।
ਸਰ, ਇਹ ਇਕੱਲਾ ਹੀ ਇੱਕੋ ਹੀ ਵਿਅਕਤੀ ਸੀ munshi ਜਾਂ ਕੋਈ ਉਹਦੇ ਨਾਲ ਹੋਰ ਵੀ?
ਸਫਾ ਮਿਸਲ ਤੇ ਹਜੇ ਤੱਕ ਇਹ ਇਹੀ ਆਇਆ ਹੈ ਤੇ ਬਾਕੀ ਵੈਰੀਫਾਈ ਕੀਤਾ ਜਾਊਗਾ ਕਿ ਇਹਦੇ ਨਾਲ ਕਿਸੇ ਮੁਲਾਜ਼ਮ ਦੀ ਸ਼ਮੂਲੀਅਤ ਹੈ ਕਿ ਨਹੀਂ ਹੈ ਜੀ। ਅ, ਮਾਲ ਮੁਕੱਦਮਾ ਜੇ ਸੀਲ ਬੰਦ ਆ, ਜੱਜ ਦੀ ਮੋਹਰ ਲੱਗੀ ਹੈ, ਉਹ ਤਾਂ ਅਦਾਲਤ 'ਚ ਹੀ ਖੁੱਲ- ਖੁੱਲਦਾ ਹੈ ਜੀ। ਹੁਣ ਮਾਲ ਮੁਕੱਦਮਾ ਸਪੋਜ਼ ਕਰੋ ਕਿ ਬੰਦ ਹੈ, ਸੀਲ ਮੋਹਰ ਲੱਗੀ ਹੈ, ਸਰ ਤੁਸੀਂ ਦੇਖਿਆ ਹੋਣਾ ਸਾਡੇ ਥਾਣੇ ਦੇ ਬਾਹਰ ਵੀ ਮਾਲ ਮੁਕੱਦਮਾ ਪਿਆ ਹੋਇਆ, ਸ਼- ਜੋ ਸ਼ਰਾਬ ਅਲਕੋਹਲ ਹੈ ਉਹਨਾਂ ਤੇ ਵੀ ਮੋਹਰਾਂ ਲੱਗੀਆਂ ਹੈ, ਉਹ ਤਾਂ ਜ- ਜੱਜ ਦੀ ਹਾਜ਼ਰੀ ਵਿੱਚ ਹੀ ਚੈੱਕ ਹੁੰਦਾ ਜੀ।
ਇਹ ਮੁਲਾਜ਼ਮ ਜਿਹੜਾ ਸੀਗਾ ਜੀ, ਕਿੱਥੋਂ ਦਾ ਰਹਿਣ ਵਾਲਾ ਸੀਗਾ?
ਅ, ਇਹਦਾ ਰੈਜ਼ੀਡੈਂਸ ਹੁਣ ਹੈਗਾ ਹੈ ਜੀ ਅਮ, ਅਜੀਤ ਨਗਰ ਅ, ਜਗਰਾਉਂ ਜੀ।
ਜਗਰਾਉਂ।
ਜੀ। ਇਹ ਇਹ ਆਪਾਂ ਇਹਨੂੰ ਇਹਦੀ ਅਰੈਸਟ ਹੋ ਗਈ ਜੀ। ਹੁਣ ਇਹਨੂੰ ਅੱਜ ਪੇਸ਼ ਅਦਾਲਤ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ। ਉਹ ਦੇਖਿਆ ਜਾਊਗਾ ਕਿ ਇਹ ਇਹ ਕਿੱਥੇ ਕਿ- ਇਹਦੇ ਕੀ ਕੀ ਕੀਤਾ ਇਹਨੇ ਜੀ। Thank you ਜੀ।